ਅਦੁੱਤੀ ਬ੍ਰਹਮ, ਜਿਸ ਦੀ ਪ੍ਰਾਪਤੀ ਦਾ ਇੱਕੋ ਹੀ ਸਾਧਨ ਹੈ, ਉਹ ਕੀ? ਸਤਿਗੁਰ ਪ੍ਰਸਾਦ। ਕੇਵਲ ਤੇ ਕੇਵਲ ਗੁਰੂ ਦੀ ਕਿਰਪਾ ਦੇ ਨਾਲ ਹੀ ਉਸ ਦੀ ਪ੍ਰਾਪਤੀ ਹੈ। ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਬੋਲ ਦੇਖੋ ਨਿਰੰਕਾਰ ਦੇ ਜਿਹੜੇ ਬਾਹੂ ਬਾਹੂ ਬਾਣੀ ਨਿਰੰਕਾਰ ਹੈ। ਭਈ ਬਾਣੀ ਦੇ ਜਿਹੜੇ ਬੋਲ ਨੇ, ਕਿਹਨਾਂ ਦੇ ਰਾਹੀਂ ਸਾਡੇ ਕੋਲ ਨਿਰੰਕਾਰ ਦੇ ਸਰੂਪ ਵਿੱਚ ਆ ਜਿਹੜੇ ਨੇ ਉਹ ਆਏ ਨੇ, ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੀ ਆਏ। ਗੁਰੂ ਰਾਮਦਾਸ ਪਾਤਸ਼ਾਹ ਜੀਆਂ ਦਾ ਮੈਂ ਇੱਕ ਸਵਈਆ ਭੱਟਾਂ ਦਾ ਆਪ ਜੀਆਂ ਦੇ ਅੱਗੇ ਪਾਤਸ਼ਾਹ ਦੀ ਉਪਮਾ ਚ ਕਰ ਦਈਏ ਕਿ ਜਿੱਥੇ ਤੁਸੀਂ ਆਏ ਕਿ ਜਿਹੜਾ ਕੰਮ ਇਹ ਸਾਰਾ ਸੰਸਾਰ ਤੇ ਸਾਰੇ ਸੰਸਾਰ ਦੀ ਦੌਲਤ ਇਕੱਤਰ ਕਰ ਲਵੋ ਤੁਸੀਂ, ਸਾਰੀ ਦੁਨੀਆ ਜਿਹੜਾ ਨਹੀਂ ਕਰ ਸਕਦੀ, ਉਹ ਕੰਮ ਇੱਕ ਗੁਰੂ ਰਾਮਦਾਸ ਕਰਦੇ ਨੇ। ਬੋਲੋ ਸਤਨਾਮ। ਕੀ ਕਰਦੇ ਨੇ? ਮਹਾਰਾਜ ਲਿਖਿਆ ਕਿ ਐਡੇ ਐਡੇ ਭਲਵਾਨਾਂ ਨੂੰ ਢਾਉਣਾ ਰਾਜੇ ਕੋਈ ਸੌਖੀ ਗੱਲ ਨਹੀਂ। ਮੋਹ ਮਲ ਬੇਵਸ ਕੀਓ। ਮੋਹ ਮਲ, ਜਿਸ ਵੇਲੇ ਤੁਸੀਂ ਦੇਖਿਓ ਦਰਸ਼ਨੀ ਡਿਉਢੀ ਦੇ ਉੱਤੇ ਜਾਂਦੇ ਹੋ ਤੇ ਉਸ ਵੇਲੇ ਸਾਡਾ ਸਾਰੇ ਪਾਸਿਓਂ ਮੋਹ ਟੁੱਟ ਜਾਂਦਾ ਹੈ। ਇਹ ਹੈ ਗੁਰੂ ਰਾਮਦਾਸ ਜੀਆਂ ਦੀ ਕਿਰਪਾ। ਨਹੀਂ ਤੇ ਸਾਰਾ ਸੰਸਾਰ ਵੀ ਇਕੱਠਾ ਕਰ ਲਓ, ਜੇ ਤੁਹਾਡੇ ਅੰਦਰੋਂ ਮੋਹ ਤੋੜ ਕੇ ਦਿਖਾ ਦੇਵੇ। ਗੁਰੂ ਹੀ ਤੋੜ ਸਕਦਾ ਹੈ। ਮੋਹ ਮਲ ਬੇਵਸ ਕੀਓ, ਉਹਦਾ ਇੱਥੇ ਵੱਸ ਹੀ ਨਹੀਂ ਚੱਲਦਾ। ਹੁਣ ਕੋਈ ਮੋਹ ਯਾਦ ਆ ਰਿਹਾ ਹੈ? ਗੁਰੂ ਦੀ ਬਾਣੀ ਚੱਲ ਰਹੀ ਹੈ ਨਾ। ਮੋਹ ਮਲ ਬੇਬਸ ਕੀਓ, ਕਾਮ ਗਹਿ ਕੇਸ ਪਛਾੜਿਓ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਕਾਮ ਨੂੰ ਵੀ ਕੇਸਾਂ ਤੋਂ ਫੜ ਕੇ ਤੇ ਪਛਾੜ ਕੇ ਪਰੇ ਸੁੱਟ ਦਿੱਤਾ। ਇਹ ਚਿਤਵਣੀ ਇੱਥੇ ਆਉਂਦੇ ਹੀ ਗੁਰੂ ਦੇ ਦਰਬਾਰ ਵਿੱਚ ਖਤਮ ਹੋ ਜਾਂਦੀ। ਕਾਮ ਗਹਿ ਕੇਸ ਪਛਾੜਿਓ, ਕ੍ਰੋਧ ਖੰਡ ਪ੍ਰਚੰਡ। ਔਰ ਤੁਸੀਂ ਦੇਖੋ ਇੱਥੇ ਨਿਮਰਤਾ ਆ ਕੇ ਵਸ ਜਾਂਦੀ ਤੇ ਪਾਤਸ਼ਾਹ ਕਹਿੰਦੇ ਜਿਸ ਵੇਲੇ ਗੁਰੂ ਰਾਮਦਾਸ ਦੇ ਦਰਵਾਜ਼ੇ ਤੇ ਅਸੀਂ ਆਉਂਦੇ ਆਂ ਤੇ ਕ੍ਰੋਧ ਦੇ ਕਹਿੰਦੇ ਇੱਥੇ ਆਪ ਹੀ ਟੁਕੜੇ ਹੋ ਜਾਂਦੇ ਨੇ। ਕ੍ਰੋਧ ਖੰਡ ਪ੍ਰਚੰਡ, ਲੋਭ ਅਪਮਾਨ ਸਿਉ ਝਾੜਿਓ। ਤੇ ਲਾਲਚ ਦਾ ਅਪਮਾਨ ਜਿਸ ਤਰ੍ਹਾਂ ਕਹਿ ਦਿੰਦੇ ਆ ਤੇ ਉਹ ਮੁੜ ਕੇ ਆਉਂਦਾ ਹੀ ਨਹੀਂ ਜਿਹਦਾ ਇੱਕ ਵਾਰੀ ਅਪਮਾਨ ਹੋ ਜਾਵੇ। ਲੋਭ ਅਪਮਾਨ ਸਿਉ ਝਾੜਿਓ, ਜਨਮ ਕਾਲ ਕਰ ਜੋੜ। ਜਨਮ ਕਾਲ, ਤੁਹਾਡਾ ਮੌਤ ਦਾ ਫਰਿਸ਼ਤਾ ਕਾਲ। ਇੱਕ ਆ ਜਗ੍ਹਾ ਹੈ ਜਿੱਥੇ ਲਿਖਿਆ ਕਿ ਜਨਮ ਕਾਲ ਕਰ ਜੋੜ, ਹੁਕਮ ਜੋ ਹੋਏ ਸੋ ਮੰਨੇ। ਜਿੱਥੇ ਕਾਲ ਵੀ ਆ ਕੇ ਗੁਰੂ ਰਾਮਦਾਸ ਦੇ ਪਵਿੱਤਰ ਚਰਨਾਂ ਦੇ ਵਿੱਚ ਹੱਥ ਜੋੜ ਕੇ ਖੜਦਾ ਹੈ ਕਿ ਜੋ ਦਾਤਾ ਤੁਹਾਡਾ ਹੁਕਮ ਹੈ ਉਹ ਮੇਰੇ ਸਿਰ ਮੱਥੇ ਹੈ। ਇਹ ਦੱਸੋ, ਇਸ ਤੋਂ ਵੱਡਾ ਹੋਰ ਤੁਹਾਨੂੰ ਕਿਤਿਓਂ ਮਿਲ ਸਕਦਾ ਹੈ ਕੁਛ? ਇਸ ਕਰਕੇ ਰਾਜੇ ਗੁਰੂ ਨਾ ਸੋਢਿਆ।